ਅੱਜ ਪਿੰਡ ਸੀਚੇਵਾਲ ਤੋਂ ਪੰਜਾਬ ਮੀਡੀਆ ਪ੍ਰੈਸ ਕਲੱਬ ਨਕੋਦਰ ਵੱਲੋਂ ਪਿੰਡ ਸੀਚੇਵਾਲ ਤੋਂ ਰੁੱਖ ਲਗਾਓ ਮੁਹਿੰਮ ਸ਼ੁਰੂ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ ਦੇ ਨਾਲ ਸੁਖਵਿੰਦਰ ਸੋਹਲ ਦੀ ਰਿਪੋਰਟ।
ਬਹੁਤ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਮੀਡੀਆ ਕਲੱਬ ਨਕੋਦਰ ਵੱਲੋਂ ਬੂਟੇ ਲਾਉਣ ਦੀ ਜਿਹੜੀ ਹੈਗੀ ਆ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ ਤੇ ਨਾਲ ਜਿਹੜਾ ਹੈ ਬਲੱਡ ਕੈਂਪ ਲਾਉਣ ਦਾ ਇਹਨਾਂ ਦਾ ਉਪਰਾਲਾ ਬਹੁਤ ਸਲਾਹੁਣਯੋਗ ਆ। ਸੋ ਵਾਹਿਗੁਰੂ ਕਿਰਪਾ ਕਰਨ, ਇਹਨਾਂ ਨੂੰ ਹੋਰ ਬਲ ਬਖਸ਼ਣ। ਅਸੀਂ ਜੇ ਸਾਰੇ ਰਲ ਕੇ ਵਾਤਾਵਰਨ ਨੂੰ ਬਚਾਉਣ ਵਾਸਤੇ ਅੱਗੇ ਆਈਏ, ਕਹਿੰਦੇ ਕਿ ਹਰ ਇਨਸਾਨ ਪੰਜ ਪੰਜ ਰੁੱਖ ਹਰ ਸਾਲ ਲਾਵੇ ਤੇ ਬਹੁਤ ਵੱਡਾ ਜਿਹੜਾ ਹੈ ਵਾਤਾਵਰਨ ਦੇ ਜਿਹੜਾ ਗਲੋਬਲ ਵਾਰਮਿੰਗ ਆ ਰਹੀ ਹੈ ਜਾਂ ਜਿਹੜੀ ਆ ਗਰਮੀ ਵੱਧ ਰਹੀ ਹੈ, ਉਹਦੇ ਉੱਤੇ ਬਹੁਤ ਪੋਜ਼ੀਟਿਵ ਪ੍ਰਭਾਵ ਪਊਗਾ। ਸੋ ਅਸੀਂ ਇਸ ਕਾਰਜ ਦੀ ਜਿੱਥੇ ਸ਼ਲਾਘਾ ਕਰਦੇ ਹਾਂ, ਉੱਥੇ ਸਾਰੇ ਕਲੱਬ ਨੂੰ ਵਧਾਈ ਦਿੰਦੇ ਹਾਂ।
ਜੀ, ਇੱਦਾਂ ਜੀ ਅੱਜ ਕੱਲ੍ਹ ਕਿੰਨਾ ਪ੍ਰਦੂਸ਼ਣ ਵੱਧ ਰਿਹਾ ਫਸਲਾਂ ਵਿੱਚ ਜੀ, ਜਦੋਂ ਜੀ ਕਿਸਾਨ ਜੀ ਅੱਗ ਲਾਉਂਦੇ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ?
ਕਿਉਂਕਿ ਕੋਈ ਵੀ ਚੀਜ਼ ਹੈ ਜਿਹੜੀ ਹੈਗੀ ਆ, ਅੱਗ ਲਾਉਣ ਨਾਲ ਜਿੱਥੇ ਪ੍ਰਦੂਸ਼ਣ ਪੈਦਾ ਹੁੰਦਾ, ਉੱਥੇ ਨਾਲ ਨਾਲ ਜਿਹੜਾ ਜਿਸ ਅਸੀਂ ਕੱਖ ਨੂੰ ਅੱਗ ਲਾਉਂਦੇ ਹਾਂ, ਉਹ ਸਾਡੇ ਖੇਤਾਂ ਵਿੱਚ ਗਲੇ ਤਾਂ ਉਹ ਇੱਕ ਰੂੜੀ ਖਾਦ ਬਣ ਜਾਂਦਾ, ਉਹ ਖੇਤੀ ਵਾਸਤੇ ਬੜਾ ਉਪਜਾਊ ਆ। ਕਿਉਂਕਿ ਜਿਹੜੀ ਸਾਡੀ ਹਰੀ ਖਾਦ ਆ, ਇਹ ਜੇ ਖੇਤਾਂ ਵਿੱਚ ਜਾਂਦੀ ਹੈ, ਜੇ ਅਸੀਂ ਝੋਨਾ ਦੀ ਪਰਾਲੀ ਨੂੰ ਅੱਗ ਲਾਉਂਦੇ ਹਾਂ ਕਿ 70% ਜਿਹੜੀ ਖਾਦ ਆ ਉਹ ਪਰਾਲੀ ਦੇ ਵਿੱਚ ਹੁੰਦੀ ਹੈ, ਜਿਹੜੀ ਅਸੀਂ ਉਹਦੇ ਵਿੱਚ ਖੇਤ ਵਿੱਚ ਪਾਉਂਦੇ ਹਾਂ। ਤੇ ਉਹਦੇ ਨਾਲ ਨਾਲ ਇਹੋ ਜਿਹੇ ਤੱਤ ਜਿਹੜੇ ਅਸੀਂ ਖੇਤ 'ਚ ਨਹੀਂ ਪਾਏ, ਪਰ ਉਹ ਝੋਨੇ ਨੇ ਜਿਹੜਾ ਹੈਗਾ ਧਰਤੀ 'ਚੋਂ ਉਹ ਖਿੱਚ ਲਿਆ, ਤੇ ਉਹ ਦੁਬਾਰਾ ਧਰਤੀ ਵਿੱਚ ਜਾਣ ਦੇ ਨਾਲ ਧਰਤੀ ਜਿਹੜੀ ਹੈਗੀ ਆ ਬਹੁਤ ਉਪਜਾਊ ਹੁੰਦੀ ਹੈ। ਸੋ ਅੱਗ ਲਾਉਣ ਦੇ ਨਾਲੋਂ ਅਸੀਂ ਇਹਨੂੰ ਜੇ ਜ਼ਮੀਨ ਦੇ ਵਿੱਚ ਗਾਲਦੇ ਹਾਂ, ਇਹਦੇ ਵਿੱਚ ਖੇਤੀ ਵੀ ਵਧੀਆ ਹੁੰਦੀ ਹੈ ਤੇ ਉਹਦੇ ਨਾਲ ਨਾਲ ਪ੍ਰਦੂਸ਼ਣ ਤੋਂ ਵੀ ਜਿਹੜਾ ਹੈ ਉਹ ਖਹਿੜਾ ਛੁੱਟ ਸਕਦਾ।
ਹਾਂਜੀ ਵਾਹਿਗੁਰੂ ਜੀ, ਜਿੱਦਾਂ ਦਿਨੋਂ ਦਿਨ ਜੀ ਆਪਣੇ ਰੁੱਖਾਂ ਦੀ ਕਟਾਈ ਦੇ ਨਾਲ ਨਾਲ ਜੀ ਜਲ ਵੀ ਪੱਧਰ ਦਿਨੋਂ ਦਿਨ ਥੱਲੇ ਜਾਂਦਾ ਪਿਆ ਜੀ, ਉਸ ਬਾਰੇ
ਇਹ ਤਾਂ ਬਹੁਤ ਵੱਡੀ ਸਮੱਸਿਆ ਜਿਹੜੀ ਹੈਗੀ ਆਉਣ ਵਾਲੇ ਸਮੇਂ ਦੇ ਵਿੱਚ ਬਣ ਰਹੀ ਹੈ ਜੀ। ਕਿਸੇ ਵੇਲੇ ਗੱਲਾਂ ਕਰਦੇ ਸੀਗੇ ਵੀ ਗਲੋਬਲ ਵਾਰਮਿੰਗ ਆ ਗਈ ਤਾਂ ਇਸ ਤਰ੍ਹਾਂ ਹੋਊਗਾ, ਹੁਣ ਤਾਂ ਗਲੋਬਲ ਵਾਰਮਿੰਗ ਆ ਚੁੱਕੀ ਹੈ। ਪੂਰੇ ਭਾਰਤ ਦੇ 310 ਜ਼ਿਲ੍ਹਿਆਂ ਦੇ ਵਿੱਚ 2023 ਦੀ ਜਿਹੜੀ ਹੈ ਸੰਸਦੀ ਸਟੈਂਡਿੰਗ ਕਮੇਟੀ ਨੇ ਜਿਹੜਾ ਹੈਗਾ ਰਿਪੋਰਟ ਦਿੱਤੀ ਹੈ। ਤੇ ਉਹਦੇ ਨਾਲ ਪੰਜਾਬ ਦੇ ਨੌਂ ਜ਼ਿਲ੍ਹੇ, ਹਿਮਾਚਲ ਦੇ ਅੱਠ ਤੇ 11 ਜ਼ਿਲ੍ਹੇ ਹਿਮਾਚਲ ਦੇ ਵੀ ਇਹਦੇ ਵਿੱਚ ਸ਼ਾਮਲ ਹੋ ਚੁੱਕੇ ਆ। ਸਾਨੂੰ ਅੱਜ ਜਿਹੜਾ ਹੈ ਬਹੁਤ ਯਤਨ ਕਰਨ ਦੀ ਲੋੜ ਆ ਤਾਂ ਕਿ ਅਸੀਂ ਹਰ ਇੱਕ ਦਾ ਕੀਤਾ ਹੋਇਆ ਯਤਨ ਬਹੁਤ ਵੱਡਾ ਜਿਹੜਾ ਹੈਗਾ ਸਹਿਯੋਗ ਕਰ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਪਿੰਡ ਸੀਚੇਵਾਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਇੱਕ ਕੁਦਰਤ ਦੀ ਦੇਣ, ਪਰਮੇਸ਼ਰ ਦੀ ਦੇਣ, ਜਿੱਥੇ ਪਾਤਸ਼ਾਹ ਜੀ ਬਾਣੀ ਅੰਦਰ ਬੜਾ ਪਿਆਰਾ ਜਿਹਾ ਫਰਮਾਨ ਕਰਦੇ ਨੇ, ਕਹਿੰਦੇ ਕੁਦਰਤ ਕਰਕੇ ਵਸਿਆ ਸੋਏ। ਕੁਦਰਤ ਦੇ ਵਿੱਚ ਹੀ ਜਿਵੇਂ ਪਰਮੇਸ਼ਰ ਵਸਿਆ ਹੋਇਆ, ਤੇ ਇੱਥੇ ਆਣ ਕੇ ਇੱਦਾਂ ਮਹਿਸੂਸ ਹੁੰਦਾ ਵੀ ਜਿਵੇਂ ਵਾਕਈ ਪਰਮੇਸ਼ਰ ਦਾ, ਅਕਾਲ ਪੁਰਖ ਦਾ ਵਾਸਾ ਹੁੰਦਾ। ਸਾਡੇ ਨਾਲ ਸਾਡੇ ਚੇਅਰਮੈਨ ਸਾਹਿਬ ਜਿਹੜੇ ਸੋਹਲ ਸਾਹਿਬ ਵੀ ਜੁੜੇ ਹੋਏ ਨੇ। ਵੀਰ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅੱਜ ਮਹਾਂਪੁਰਸ਼ਾਂ ਦੇ ਸਥਾਨ ਤੇ ਸੀਚੇਵਾਲ ਆਏ ਆ, ਤੇ ਕੀ ਮਨਸ਼ਾ ਲੈ ਕੇ ਆਏ ਆ ਤੁਸੀਂ?
ਦੇਖੋ, ਤੋਂ ਪਹਿਲਾਂ ਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਜਿਹੜੀ ਚਰਨ ਛੋਹੇ ਧਰਤੀ ਆ, ਉਹਨੂੰ ਅਸੀਂ ਪੰਜਾਬ ਮੀਡੀਆ ਕਲੱਬ ਵੱਲੋਂ, ਸਾਰੇ ਟੀਮ ਵੱਲੋਂ ਅਸੀਂ ਝੁੱਕ ਕੇ ਸਲਾਮ ਕਰਦੇ ਹਾਂ, ਸਜਦਾ ਕਰਦੇ ਹਾਂ ਜੀ। ਔਰ ਮਨਸ਼ਾ ਸਾਡੀ ਇਹ ਆ ਕਿ ਅਸੀਂ ਇੱਕ ਸਮਾਜ ਹਿੱਤ ਲਈ ਇੱਥੇ ਪਹੁੰਚੇ ਹਾਂ। ਸਾਵਣ ਦਾ ਮਹੀਨਾ ਆ ਔਰ ਜਿਹੜਾ ਇਹ ਮੌਸਮ ਆ, ਇਹਦੇ ਵਿੱਚ ਜਿਹੜੇ ਆ ਛਾਂਦਾਰ ਬੂਟੇ ਲੱਗਦੇ ਆ ਔਰ ਉਹ ਅਸੀਂ ਚਾਹੁੰਦੇ ਆ ਕਿ ਇਹ ਜਿਹੜੇ ਸਾਡੇ ਇਲਾਕੇ ਆ, ਉਹਨਾਂ ਦੇ ਵਿੱਚ ਉਹ ਬੂਟੇ ਲਾਏ ਜਾਣ। ਔਰ ਇੱਥੇ ਦੇ ਜਿਹੜੇ ਇੰਚਾਰਜ ਨੇ ਬਾਬਾ ਜੀ ਸ਼ੈਂਟੀ ਜੀ, ਉਹ ਸਾਨੂੰ ਮਿਲੇ ਆ ਔਰ ਸਾਨੂੰ 150 ਬੂਟੇ ਦੀ ਉਹਨਾਂ ਨੇ ਦਾਤ ਬਖਸ਼ੀ ਆ। ਅਸੀਂ ਆਪਣੇ ਇਲਾਕੇ ਦੇ ਵਿੱਚ ਸ਼ੁਰੂਆਤ ਕਰਨ ਜਾ ਰਹੇ ਹਾਂ। ਬਾਬਾ ਨਾਨਕ ਜੀ ਦੇ ਆਸ਼ੀਰਵਾਦ ਦੇ ਨਾਲ ਇਹ ਸਾਡਾ ਪਹਿਲਾ ਕਦਮ ਹੈ ਜੀ।
ਬਾਬਾ ਜੀ, ਜਿਵੇਂ ਤੁਸੀਂ, ਬਾਬਾ ਜੀ ਨੇ ਜਿਵੇਂ ਅੰਦਰ ਗੱਲ ਕੀਤੀ ਸੀ ਵੀ ਕਿਸਾਨ ਜਿਹੜੇ ਆਪਾਂ ਬੂਟੇ ਲਾ ਕੇ ਆਈਏ ਤੇ ਕਿਸਾਨ ਮਗਰੋਂ ਪੱਟ ਦਿੰਦੇ ਆ। ਮੰਨ ਲਓ ਵੀ ਆਪਾਂ ਲਾ ਕੇ ਆਉਂਦੇ, ਬੜੀ ਮਿਹਨਤ ਨਾਲ ਤੁਸੀਂ ਆਏ ਹਨਾ, ਤੇ ਮਗਰੋਂ ਪੱਟ ਦਿੰਦੇ, ਉਹਦੇ ਵਾਸਤੇ ਤੁਹਾਨੂੰ, ਤੁਸੀਂ ਪੱਤਰਕਾਰ ਆ, ਤੁਹਾਨੂੰ ਪਤਾ ਵੀ ਜੇ ਕਿਸਾਨ ਬੂਟਾ ਪੱਟਦਾ ਵਾ ਤੇ ਉਹ ਕੀ ਕਾਨੂੰਨੀ ਪ੍ਰਕਿਰਿਆ ਕੀ ਉਹਦੇ ਵਾਸਤੇ?
ਦੇਖੋ ਜੀ, ਸਭ ਤੋਂ ਪਹਿਲੀ ਤਾਂ ਗੱਲ ਇਹ ਆ ਕਿ ਜਿਹੜੀਆਂ ਥਾਵਾਂ ਆ ਉਹ ਚੁਣੀਆਂ ਜਾਣਗੀਆਂ ਜਿਨ੍ਹਾਂ ਦੇ ਵਿੱਚ ਕਿਸਾਨਾਂ ਦਾ ਕੋਈ ਇੰਟਰਫੇਰੈਂਸ ਨਹੀਂ ਹੈਗੀ। ਜਿਵੇਂ ਕਿ ਕਹਿ ਸਕਦੇ ਹਾਂ ਕਿ ਜਿਹੜੀਆਂ ਪਾਰਕਾਂ ਆ ਬੱਚਿਆਂ ਦੀਆਂ, ਉਹਨਾਂ ਦੇ ਵਿੱਚ ਫਲਦਾਰ ਬੂਟੇ ਲਗਾਏ ਜਾਣਗੇ ਔਰ ਛਾਂਦਾਰ ਬੂਟੇ ਲਗਾਏ ਜਾਣਗੇ। ਜਿਹੜੀਆਂ ਆਊਟਰ ਜਗ੍ਹਾ ਆ, ਜਿਸ ਤਰ੍ਹਾਂ ਨਹਿਰ ਕਹਿ ਸਕਦੇ ਹਾਂ ਜਾਂ ਫਿਰ ਰੋਡ ਕਹਿ ਸਕਦੇ ਹਾਂ, ਜਿਹੜੇ ਪਿੰਡ ਦੇ ਰੋਡ ਆ, ਫਿਰਨੀਆਂ ਆ, ਉਹਨਾਂ ਦੇ ਉੱਪਰ ਅਸੀਂ ਬੂਟੇ ਲਗਾਵਾਂਗੇ। ਔਰ ਸਾਡੀ ਕੋਸ਼ਿਸ਼ ਹੋਏਗੀ ਕਿ ਜਿਹੜੇ ਸਕੂਲ ਆ, ਸ਼ਮਸ਼ਾਨ ਘਾਟ ਆ, ਉਹਨਾਂ ਦੇ ਵਿੱਚ ਉਹਨਾਂ ਦੀ ਜਿਹੜੀ ਹੈ ਥਾਂ ਦੀ ਜਿਹੜੀ ਅਹਿਮੀਅਤ ਆ, ਉਹਦੇ ਹਿਸਾਬ ਦੇ ਨਾਲ ਅਸੀਂ ਬੂਟੇ ਲਗਾਵਾਂਗੇ ਜੀ।
ਇੱਥੇ ਕਿਹੜੇ ਕਿਹੜੇ ਬੂਟੇ ਦਿੰਦੇ ਨੇ ਮਹਾਂਪੁਰਸ਼, ਜਿਵੇਂ ਫਲਾਂ ਦੇ ਬੂਟੇ ਜਾਂ ਕੁਝ ਹੋਰ ਵੀ, ਇਹਦੇ ਬਾਰੇ ਕੋਈ ਮੰਗ ਕੀਤੀ ਤੁਸੀਂ?
ਬਿਲਕੁਲ ਜੀ, ਇਹ ਜਿਹੜਾ ਸਥਾਨ ਆ, ਮੇਰਾ ਕਹਿ ਸਕਦੇ ਕਿ ਮੇਰੀ ਇੱਕ ਜਨਮ ਭੂਮੀ ਆ, ਇੱਥੇ ਜੰਮੇ ਪਲੇ ਆ ਜੀ। ਔਰ ਇੱਥੇ ਸੇਵਾ ਕਰਨ ਦਾ ਵੀ ਮੈਨੂੰ 3 ਸਾਲ ਮੌਕਾ ਮਿਲਿਆ ਸੰਤਾਂ ਦੇ ਨਾਲ। ਉਹਨਾਂ ਦਾ ਸੀਚੇਵਾਲ ਟੀਵੀ ਚੱਲਦਾ ਹੈ, ਉਹਨਾਂ ਦੇ ਨਾਲ ਦਿਨੇ ਵੀਡੀਓ ਬਣਾ ਕੇ ਰਾਤ ਨੂੰ ਐਡਿਟ ਕਰਕੇ ਉਹ ਚੈਨਲ ਦੇ ਉੱਤੇ ਅਸੀਂ ਚਲਾਉਂਦੇ ਸੀਗੇ। ਕਹਿ ਸਕਦੇ ਹਾਂ ਕਿ ਇੱਥੇ ਕਿਸੇ ਵੀ ਤਰ੍ਹਾਂ ਦੇ ਬੂਟੇ ਦੀ ਕੋਈ ਕਮੀ ਨਹੀਂ ਹੈ। ਜਿਹੜਾ ਬੂਟਾ ਅਸੀਂ ਮੰਗਾਂਗੇ ਉਹ ਸਾਨੂੰ ਮਿਲੇਗਾ ਔਰ ਲੈਂਥ ਵਿੱਚ ਮਿਲੇਗਾ ਜੀ।
ਜਿਵੇਂ ਪਿਛਲੇ ਦਿਨੀਂ ਆਕਸੀਜਨ ਦੀ ਬੜੀ ਘਾਟ ਆਈ ਸੀ ਹਨਾ, ਤੁਸੀਂ ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵਾਤਾਵਰਨ ਨੂੰ ਲੈ ਕੇ?
ਮੈਂ ਤਾਂ ਇਹੀ ਕਹੂੰਗਾ ਕਿ ਜਿਹੜੇ ਲੋਕ ਘਰ ਬਣਾਉਣ ਦੇ ਚੱਕਰ ਦੇ ਵਿੱਚ ਘਰ ਦੇ ਸਾਹਮਣੇ ਜਾਂ ਕਹਿ ਸਕਦੇ ਹਾਂ ਵੀ ਪਲਾਟ ਦੇ ਵਿੱਚ ਜਿਹੜੇ ਬੂਟੇ ਲੱਗੇ ਹੋਏ ਆ, ਉਹਨਾਂ ਨੂੰ ਵੱਢਣ ਦੀ ਕੋਸ਼ਿਸ਼ ਕਰਦੇ ਆ, ਉਹ ਨਾ ਵੱਢੇ ਜਾਣ, ਕਿਉਂਕਿ ਇਹਦੇ ਤੋਂ ਜਿਹੜੀ ਆਕਸੀਜਨ ਆ, ਆਹ ਜਿਹੜਾ ਮੌਸਮ ਆ ਜਾਂ ਜਿਹੜੀ ਇੰਨੀ ਗਰਮੀ ਹੋਈ ਆ, ਉਹ ਇਹੀ ਕਾਰਨ ਆ ਕਿ ਜਿਹੜੇ ਬੂਟੇ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਵੱਢੇ ਗਏ ਆ, ਉਹਨਾਂ ਨੂੰ ਦੁਬਾਰਾ ਮੁੜ ਸੁਰਜੀਤ ਨਹੀਂ ਕੀਤਾ ਗਿਆ, ਉਹ ਰੀਪਲਾਂਟ ਨਹੀਂ ਉਹਨਾਂ ਨੂੰ ਕੀਤਾ ਗਿਆ।
ਬਹੁਤ ਵਧੀਆ ਜੀ। ਇਹ ਸਨ ਸਾਡੇ ਪੰਜਾਬ ਮੀਡੀਆ ਕਲੱਬ ਦੇ ਚੇਅਰਮੈਨ। ਸੋ ਵੱਧ ਤੋਂ ਵੱਧ ਬੂਟੇ ਲਗਾਓ ਤੇ ਮਨੁੱਖ ਨੂੰ ਬਚਾਓ। ਫਰੈਂਡਸ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
24 ਚੈਨਲ ਦੇਖ ਰਹੇ ਦਰਸ਼ਕਾਂ ਨੂੰ ਸੁਖਵਿੰਦਰ ਸੋਹਲ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਮੀਡੀਆ ਕਲੱਬ ਵੱਲੋਂ ਅੱਜ ਅਸੀਂ ਜਿਹੜਾ ਪਹਿਲਾ ਕਦਮ ਆ ਲੋਕ ਹਿੱਤ ਦੇ ਵਿੱਚ, ਅਸੀਂ ਅੱਜ ਪਿੰਡ ਸੀਚੇਵਾਲ ਪਹੁੰਚੇ ਹਾਂ, ਜਿੱਥੇ ਕਹਿ ਸਕਦੇ ਹਾਂ ਕਿ ਕੁਦਰਤ ਵਸਦੀ ਆ। ਬਾਬਾ ਨਾਨਕ ਜੀ ਦੀ ਇਹ ਚਰਨ ਛੋਹ ਪ੍ਰਾਪਤ ਧਰਤੀ ਆ। 150 ਬੂਟਾ ਲੈਣ ਆਏ ਆ ਜੀ ਅਸੀਂ, ਔਰ ਇਹ ਜਿਹੜਾ ਆਪਣੇ ਇਲਾਕੇ ਦੇ ਵਿੱਚ ਪਰ ਪੱਤਰਕਾਰ 50 ਜਿਹੜੇ ਬੂਟੇ ਆ ਅਸੀਂ, ਜਿਹਦੇ ਵਿੱਚ ਫਲਦਾਰ ਬੂਟੇ, ਛਾਂਦਾਰ ਬੂਟੇ ਔਰ ਜਿਹੜੇ ਸਜਾਵਟ ਦੇ ਬੂਟੇ ਆ, ਉਹ ਅਸੀਂ ਲਗਾਵਾਂਗੇ। ਔਰ ਹਰਪਾਲ ਜੀ ਵੱਲੋਂ ਇਹ ਜਿਹੜਾ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ, ਜੋ ਕਿ ਸਾਡੀ ਕਲੱਬ ਦੇ ਜਨਰਲ ਸਕੱਤਰ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਉਹਨਾਂ ਨੇ ਇਹ ਸਹਿਯੋਗ ਪਾਇਆ। ਔਰ ਲੋਕਾਂ ਤੋਂ ਵੀ ਅਸੀਂ ਸਹਿਯੋਗ ਦੀ ਮੰਗ ਕਰਦੇ ਹਾਂ ਕਿ ਇਹ ਜਿਹੜੇ ਬੂਟੇ ਅਸੀਂ ਲਗਾਉਣੇ ਆ, ਇਹਨੂੰ ਸਾਡੀ ਜ਼ਿੰਮੇਵਾਰੀ ਸਮਝ ਕੇ ਜਾਂ ਆਪਣੀ ਜ਼ਿੰਮੇਵਾਰੀ ਸਮਝ ਕੇ ਇਹਨਾਂ ਦੀ ਦੇਖਭਾਲ ਕਰਨੀ ਆਪਣਾ ਸਾਰਿਆਂ ਦਾ ਫਰਜ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।